ਦੇ ਕਤਲ ਨੇ ਹਰ ਇੱਕ ਦੀ ਅੱਖ ਰਵਾ ਕੇ ਰੱਖ ਦਿੱਤੀ। ਹੁਣ ਇਸ ਮਾਮਲੇ ਨੂੰ ਹੈਰਾਨ ਕਰ ਦੇਣ ਵਾਲਾ ਖੁਲਾਸਾ ਹੋਇਆ ਹੈ। ਪਰਿਵਾਰ ਦੇ ਵੱਲੋਂ ਰੋਂਦੇ ਕੁਰਲਾਉਂਦਿਆਂ ਖੁਲਾਸਾ ਕੀਤਾ ਗਿਆ ਕਿ ਕਿਉਂ ਉਹਨਾਂ ਦੇ ਪੁੱਤ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਗੁਆਂਢ ਦੇ ਵਿੱਚ ਇੱਕ ਨੌਕਰ ਰਹਿੰਦਾ ਹੈ, ਜੋ ਅਕਸਰ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਉਸ ਨੂੰ ਡਰ ਸੀ ਕਿ ਕਿਤੇ ਉਸ ਦੀ ਪੋਲ ਨਾ ਖੁੱਲ ਜਾਵੇ ਤੇ ਇਸੇ ਹੀ ਰੰਜਿਸ਼ ਕਰਕੇ ਉਦੈਵੀਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਿੱਥੇ ਉਦੈਵੀਰ ਦਾ ਕਤਲ ਕੀਤਾ ਗਿਆ, ਉਸ ਥਾਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਦੈਵੀਰ ਦੇ ਖੂਨ ਦੇ ਧੱਬੇ ਸੜਕ ਦੇ ਉੱਤੇ ਡੁੱਲੇ ਹੋਏ ਨੇ, ਜਿਸ ਨੂੰ ਦੇਖ ਕੇ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਹੈ। ਪਰਿਵਾਰ ਦੇ ਦੁੱਖ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਕਤ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਵੇਗੀ। ਇਸ ਨਿੱਕੇ ਜਿਹੇ ਮਾਸੂਮ ਉਦੈਵੀਰ ਦੀ ਤਸਵੀਰ ਵੀ ਆਪਣੀ ਭੈਣ ਦੇ ਨਾਲ ਸਾਹਮਣੇ ਆ ਰਹੀ ਹੈ। ਇਹ ਤਸਵੀਰ ਸਿਰਫ ਇੱਕ ਯਾਦ ਬਣ ਕੇ ਰਹਿ ਗਈ। ਮਾਪਿਆਂ ਦੇ ਨਾਲ-ਨਾਲ ਪੂਰੇ ਪਿੰਡ ਦੇ ਵਿੱਚ ਇਸ ਵਕਤ ਗਮਗੀਨ ਮਾਹੌਲ ਬਣਿਆ।